ਐਜੂਕੇਸ਼ਨ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ। ਜੇ ਗੱਲ ਗਰਾਊਂਡ ਲੈਵਲ ਦੀ ਕਰੀਏ ਤਾਂ ਬਲਾਕ ਕਲਾਨੌਰ ਦੇ ਅਧੀਨ ਆਉਂਦੇ ਪਿੰਡ ਪੰਨਵਾਂ ਵਿਖੇ ਆਂਗਣਵਾੜੀ ਸੈਂਟਰ 'ਚ ਕਰੀਬ 6 ਮਹੀਨਿਆਂ ਤੋਂ ਬਿਜਲੀ ਮੀਟਰ ਨਾ ਹੋਣ ਕਰਕੇ ਬੱਚੇ ਅਤੇ ਸਟਾਫ ਨੂੰ ਗਰਮੀ ਦੇ ਵਿੱਚ ਬਹਿਣਾ ਪੈ ਰਿਹਾ ਹੈ। ਇਸ ਸੰਬੰਧੀ ਜਦੋਂ ਅਸੀਂ ਸਟਾਫ ਨਾਲ ਗੱਲ ਕਰਦੇ ਹਾਂ ਤਾਂ ਉਹਨਾਂ ਨੇ ਕੀ ਕਿਹਾ, ਤੁਸੀਂ ਸੁਣ ਸਕਦੇ ਹੋ।
ਮੇਰਾ ਨਾਮ ਰਵਿੰਦਰ ਕੌਰ।
ਕਿਹੜਾ ਪਿੰਡ ਜੇ, ਕਿਹੜਾ ਸੈਂਟਰ ਹੈ?
ਇਹ ਪੰਨਵਾਂ ਆਂਗਣਵਾੜੀ ਸੈਂਟਰ ਆ, 2 ਆ ਮੇਰਾ।
ਤੇ ਕੀ ਸਮੱਸਿਆ ਇੱਥੇ ਆ ਰਹੀ ਹੈ?
ਸਮੱਸਿਆ ਇਹ ਹੈ ਕਿ ਲਾਈਟ ਨਹੀਂ ਆ ਰਹੀ, 6 ਮਹੀਨੇ ਤੋਂ ਲਾਈਟ ਨਹੀਂ ਆ ਰਹੀ ਇੱਥੇ।
ਤੇ ਕਿੰਨੇ ਬੱਚੇ ਤੁਹਾਡੇ ਬੱਚੇ?
ਬੱਚੇ ਸਾਡੇ ਕੋਲ 15 ਨੇ ਤੇ ਕੁਛ ਆਉਂਦੇ ਆ, ਕੁਛ ਨਹੀਂ ਆਉਂਦੇ ਲਾਈਟ ਦੇ ਕਰਕੇ, ਕਿਉਂਕਿ ਮਾਂ ਪਿਓ ਫਿਰ ਭੇਜਦੇ ਨਹੀਂ ਆ ਬੱਚਿਆਂ ਨੂੰ ਕਿ ਇੱਥੇ ਲਾਈਟ ਤਾਂ ਹੈ ਨਹੀਂ ਹੈ, ਪੱਖੇ ਤੋਂ ਬਗੈਰ ਤੇ ਜਿੱਦਾਂ ਬੱਚੇ ਬੇਹੋਸ਼ ਵੀ ਹੋ ਸਕਦੇ ਨੇ।
ਕੀ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ?
ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਹੈ ਕਿ ਸਾਨੂੰ ਲਾਈਟ ਦਿੱਤੀ ਜਾਵੇ ਤੇ ਅਸੀਂ ਇੱਥੇ ਆਰਾਮ ਨਾਲ ਬਹਿ ਸਕੀਏ।
ਤੁਹਾਡੇ ਸਕੂਲ ਦੇ ਵਿੱਚ ਕੋਈ ਬਿਜਲੀ ਵੱਲੋਂ ਜਾਂ ਕੋਈ ਆ ਗਿਆ?
ਨਹੀਂ, ਕੋਈ ਨਹੀਂ, ਸਾਨੂੰ ਕੋਈ ਪੁੱਛਗਿੱਛ ਕਰਨ ਆਇਆ ਹੀ ਨਹੀਂ ਕਿ ਤੁਸੀਂ ਬਗੈਰ ਪੱਖੇ ਤੋਂ ਬੈਠੇ ਜਾਂ। ਹਾਂਜੀ।
ਬੱਚੇ ਦੀ ਬੈਠੇ ਕੋਈ ਨਹੀਂ ਪੁੱਛਦਾ?
ਨਹੀਂ, ਕੋਈ ਨਹੀਂ।
ਕੀ ਮੰਗ ਕਰਦੇ ਸਰਕਾਰ ਤੋਂ?
ਮੰਗ ਇਹੀ ਹੈ ਸਰਕਾਰ ਤੋਂ ਕਿ ਸਾਨੂੰ ਲਾਈਟ ਦਿੱਤੀ ਜਾਵੇ, ਸਾਡੇ ਪੱਖੇ ਚੱਲਣ, ਮੋਟਰ ਚੱਲੇ, ਪਾਣੀ ਦਾ ਪ੍ਰਬੰਧ ਵੀ ਫਿਰ ਮੋਟਰ ਨਾਲ ਹੀ ਹੋਣਾ।
ਜੀ ਤੁਹਾਡਾ?
ਅਮਰੀਕ ਕੌਰ।
ਤੇ ਕਿਹੜਾ ਪਿੰਡ ਜੀ?
ਪਿੰਡ ਪੰਨਵਾਂ।
ਤੇ ਕੀ ਸਮੱਸਿਆ ਇੱਥੇ ਤੁਹਾਡੇ ਸਕੂਲ ਦੇ ਵਿੱਚ?
ਸਮੱਸਿਆ ਸਾਡੀ ਲਾਈਟ ਨਹੀਂ ਹੈਗੀ ਬਸ।
ਤੇ ਕਿੰਨੇ ਬੱਚੇ ਪੜ੍ਹਦੇ ਤੁਹਾਡੇ ਬੱਚੇ ਸਕੂਲੇ?
ਸਾਡੇ ਕੋਲ ਟੋਟਲ 13 ਬੱਚੇ ਆ।
ਤੇ ਸਟਾਫ ਕਿੰਨਾ ਤੁਹਾਡੇ ਕੋਲ?
ਸਾਡੇ ਕੋਲ ਦੋ ਵਰਕਰ, ਦੋ ਹੈਲਪਰਸ।
ਤੇ ਇੱਥੇ ਹੁਣ ਬੱਚੇ ਘੱਟ ਨੇ, ਬਾਕੀ ਬੱਚੇ ਆਏ ਨਹੀਂ?
ਉਹ ਲਾਈਟ ਕਰਕੇ ਨਹੀਂ ਆਉਂਦੇ, ਕਈ ਮਾਂ ਪਿਓ ਨਹੀਂ ਭੇਜਦੇ, ਕਹਿੰਦੇ ਲਾਈਟ ਨਹੀਂ ਹੈਗੀ।
ਤੇ ਕਿੰਨੇ ਟਾਈਮ ਤੋਂ ਜਿਹੜੀ ਲਾਈਟ ਨਹੀਂ ਆ ਰਹੀ?
6 ਮਹੀਨੇ ਤੱਕ ਤੋਂ ਨਹੀਂ ਆ ਰਹੀ।
ਕੋਈ ਤੁਹਾਡੇ ਕੋਲ ਅਧਿਕਾਰੀ ਆਏ ਨਹੀਂ ਕੋਈ ਲਾਈਟ ਵਾਲੇ, ਬਿਜਲੀ ਵੱਲੋਂ ਜਾਂ ਕੋਈ ਸਕੂਲ ਵੱਲੋਂ?
ਕੋਈ ਨਹੀਂ ਆਇਆ।
ਤੇ ਗਰਮੀ 'ਚ ਤਾਂ ਬੱਚੇ ਆਏ ਨੇ?
ਆ ਹੀ ਜਾਂਦੇ, ਵਿੱਚ ਨਹੀਂ ਵੀ ਆਉਂਦੇ ਫਿਰ ਬੱਚੇ।
ਕੀ ਤੁਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਜੀ?
ਵੀ ਲਾਈਟ ਦਿੱਤੀ ਜਾਏ ਬੱਚਿਆਂ ਨੂੰ, ਹੋਰ ਬਸ ਬੱਚੇ ਬੈਠੇ ਰਹਿਣ ਬਾਹਰ।
ਸਰਕਾਰ ਨੂੰ ਗਰਾਊਂਡ ਲੈਵਲ ਤੇ ਖਾਸ ਜਾਣਕਾਰੀ ਹੋਣੀ ਚਾਹੀਦੀ ਹੈ, ਜਿਸ ਦੇ ਨਾਲ ਇਹਨਾਂ ਦੀ ਮੁਸ਼ਕਲਾਂ ਨੂੰ ਦੂਰ ਕਰ ਸਕਣ। ਸਰਕਾਰ ਨੂੰ ਇਹ ਵੀ ਚਾਹੀਦਾ ਹੈ ਕਿ ਜਲਦ ਤੋਂ ਜਲਦ ਇੱਥੇ ਮੀਟਰ ਲਗਵਾਇਆ ਜਾਵੇ, ਜਿਸ ਦੇ ਨਾਲ ਬੱਚਿਆਂ ਅਤੇ ਸਟਾਫ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸੀਬਤ ਨਾ ਹੋਵੇ। ਤੇ ਹੋਰ ਜਾਣਕਾਰੀ ਲਈ ਦੇਖਦੇ ਰਹੋ Apna Punjab Media TV New York.